ਵਕਤ ਮੈਂ ਪਿੰਡ ਮਹਿਰੋਪੁਰ ਦੇ ਬੱਸ ਅੱਡੇ ਦੇ ਬਿਲਕੁਲ ਨਜ਼ਦੀਕ ਹਾਂ, ਕਿਉਂਕਿ ਆਹ ਜਿਹੜੀ ਅੱਗ ਲਗਾਈ ਗਈ ਆ, ਇਹ ਕੋਈ ਖੇਤਾਂ ਵਿੱਚੋਂ ਤਾਂ ਕੋਈ ਅੱਗ ਨਹੀਂ ਆਈ ਹੋਏਗੀ, ਕਿਉਂਕਿ ਖੇਤਾਂ ਨੂੰ ਤੇ ਕੋਈ ਅੱਗ ਲਗਾਈ ਹੀ ਨਹੀਂ ਗਈ ਹੈਗੀ। ਔਰ ਇਹ ਜਿਹੜੀ ਅੱਗ ਹੈਗੀ ਆ, ਸੜਕ ਦੇ ਕਿਨਾਰੇ ਜਿਹੜੀ ਆ ਉੱਥੇ ਲਗਾ ਲੱਗੀ ਹੋਈ ਆ। ਔਰ ਤੁਸੀਂ ਦੇਖ ਪਾ ਪਾ ਰਹੇ ਹੋ ਕਿ ਹਜੇ ਵੀ ਧੁਖਦੀ ਆ, ਕਿਉਂਕਿ ਇਹ ਖੇਤਾਂ ਵਿੱਚੋਂ ਅੱਗ ਜਿਹੜੀ ਆ ਬਿਲਕੁਲ ਨਹੀਂ ਆਈ ਹੋਈ ਹੈ। ਔਰ ਇਹ ਅੱਗ ਕਿਸ ਤਰ੍ਹਾਂ ਲੱਗੀ, ਕਿਸ ਵੱਲੋਂ ਲਗਾਈ ਗਈ, ਇਹ ਜ਼ਰੂਰ ਇੱਕ ਦੇਖਣਾ ਦੇਖਣ ਵਾਲੀ ਗੱਲ ਆ। ਔਰ ਆਹ ਤੁਸੀਂ ਦੇਖ ਸਕਦੇ ਆ ਦਰਖਤ ਜਿਹੜੇ ਆ, ਇੱਕ ਪਾਸੇ ਤਾਂ ਬੂਟੇ ਵੰਡੇ ਜਾਂਦੇ ਆ, ਵੋਟਾਂ ਦੌਰਾਨ ਵੀ ਵੰਡੇ ਗਏ ਆ, ਪਰ ਦੂਸਰੇ ਪਾਸੇ ਇਹ ਅੱਗ ਲਗਾ ਕੇ ਜਿਹੜੇ ਬੂਟਿਆਂ ਦੀ ਆ ਤਬਾਹੀ ਕੀਤੀ ਜਾ ਰਹੀ ਆ। ਜੜ੍ਹ ਤੋਂ ਜਿਹੜਾ ਆ ਇਹ ਜਲ ਚੁੱਕਾ ਹੈਗਾ ਆ। ਔਰ ਤੁਹਾਨੂੰ ਅੱਗੇ ਤੋਂ ਅੱਗੇ ਲਿਜਾ ਲਿਜਾ ਰਿਹਾ ਆ। ਔਰ ਆਹ ਤੁਸੀਂ ਦੇਖ ਪਾ ਰਹੇ ਹੋ, ਬਿਲਕੁਲ ਆ ਜੜ੍ਹ ਹੈਗੀ ਆ, ਜੜ੍ਹ ਦੇ ਵਿੱਚ ਜੋ ਜਿਹੜਾ ਹੈਗਾ ਇਹ ਬੂਟਾ ਜਿਹੜਾ ਆ ਅੱਗ ਦੀ ਲਪੇਟ ਵਿੱਚ ਆਇਆ ਹੋਇਆ ਆ। ਔਰ ਇੱਕ ਬੂਟਾ ਨਹੀਂ ਆ, ਕਾਫੀ ਬੂਟੇ ਹੈਗੇ ਆ ਜਿਹੜੀ ਇਹ ਅੱਗ ਦੀ ਲਪੇਟ ਦੇ ਵਿੱਚ ਆ ਚੁੱਕੇ ਨੇ। ਇਹ ਪਿੰਡ ਮਹਿਰੋਪੁਰ ਜਿਹੜਾ ਆ ਬਿਲਕੁਲ ਸੜਕ ਦੇ ਕਿਨਾਰੇ ਆ। ਮੈਂ ਤੁਹਾਨੂੰ ਜਿਹੜਾ ਇਹ ਦਿਖਾ ਰਿਹਾ ਆ। ਮੈਂ ਕੋਈ ਕੰਮ ਚੱਲਾ ਸੀ, ਇਸ ਵੇਲੇ ਸ਼ਾਮ ਦੇ ਕੋਈ ਛੇ ਕੁ ਵਜੇ ਨੇ, ਔਰ ਤੁਹਾਨੂੰ ਮੈਂ ਦਿਖਾ ਰਿਹਾ ਆ ਕਿ ਅੱਗ ਜਿਹੜੀ ਹੈ ਖੇਤਾਂ ਵਿੱਚੋਂ ਬਿਲਕੁਲ ਨਹੀਂ ਆਈ ਹੈਗੀ। ਇਹ ਮੈਂ ਸ਼ੋਰ ਕਹਿ ਸਕਦਾ ਕਿ ਉਹ ਖੇਤਾਂ ਨੂੰ ਅੱਗ ਲੱਗੀ ਹੀ ਨਹੀਂ ਹੈਗੀ। ਇਹ ਜਿਹੜੀ ਅੱਗ ਹੈਗੀ ਆ, ਇਹ ਬਾਹਰੀ ਅੱਗ ਲੱਗੀ ਹੋਈ ਆ, ਬਾਹਰੋਂ ਅੱਗ ਲੱਗੀ ਨਹੀਂ ਹੋਈ, ਬਲਕਿ ਇਹ ਲਗਾਈ ਹੋਈ ਜਿਹੜੀ ਆ ਉਹ ਜਾਪਦੀ ਆ। ਆਹ ਬੂਟਾ ਨਵਾਂ ਹੀ ਲਗਾਇਆ ਸੀ, ਤੁਸੀਂ ਦੇਖ ਸਕਦੇ ਆ ਇਸ ਦੀ ਕੰਡੀਸ਼ਨ। ਇਹ ਥੱਲੇ ਦੇ ਅੱਗ ਦੇ ਸੇਕ ਦੇ ਨਾਲ ਆ ਮੇਰੇ ਉਹ ਖੜੇ ਖੜੇ ਅੱਗ ਧੁੱਖ ਗਈ ਆ। ਮੈਂ ਇੱਥੇ ਖੜਾ ਸੀ, ਪਹਿਲਾਂ ਨਹੀਂ ਸੀ, ਹਵਾ ਦੇ ਫੇਰ ਦੇ ਨਾਲ ਅੱਗ ਜਿਹੜੀ ਧੁੱਖ ਗਈ ਆ। ਬੂਟਾ ਤੁਸੀਂ ਨਵਾਂ ਹੀ ਲਗਾਇਆ ਸੀ, ਇਹ ਬੂਟਾ ਜਿਹੜਾ ਆ ਅੱਗ ਦੀ ਲਪੇਟ ਦੇ ਵਿੱਚ ਆਇਆ ਹੋਇਆ ਆ। ਔਰ ਆਹ ਬੂਟਾ ਵੀ ਜਿਹੜਾ ਆ ਨਵਾਂ ਲਗਾਇਆ ਸੀ, ਅੱਗ ਦੀ ਲਪੇਟ ਵਿੱਚ ਆਇਆ ਹੋਇਆ ਆ। ਔਰ ਤੁਸੀਂ ਦੇਖ ਸਕਦੇ ਆ ਕਿ ਕਿੰਨੇ ਜਿਹੜੇ ਦਰਖਤ ਆ, ਕਿੰਨੇ ਬੂਟੇ ਹੈਗੇ ਆ, ਔਰ ਇਹ ਅੱਗ ਦੀ ਲਪੇਟ ਦੇ ਵਿੱਚ ਜਿਹੜੇ ਪਿੰਡ ਮੱਲਪੁਰ ਜਿਹੜਾ ਆ ਆਏ ਹੋਏ ਨੇ। ਇਹ ਬਿਲਕੁਲ ਇਸ ਦੇ ਉੱਪਰ ਕੋਈ ਜਾਂਚ ਨਹੀਂ ਬੈਠੇਗੀ। ਆਹ ਦੇਖੋ, ਆਹ ਵੀ ਬੂਟਾ ਆ ਬਿਲਕੁਲ ਜਲ ਚੁੱਕਾ ਆ ਥੱਲਿਓਂ। ਇਸ ਦੇ ਉੱਪਰ ਕੋਈ ਜਾਂਚ ਨਹੀਂ ਬੈਠੇਗੀ, ਇਸ ਦੇ ਉੱਪਰ ਕੋਈ ਕਾਰਵਾਈ ਨਹੀਂ ਹੋਏਗੀ। ਆਹ ਬਿਜਲੀ ਦਾ ਖੰਭਾ ਆ, ਇਹ ਵੀ ਇਸ ਦੇ ਲਪੇਟ ਦੇ ਵਿੱਚ ਆ। ਔਰ ਦੇਖ ਸਕਦੇ ਆ ਇਹ ਅੱਗ ਕੋਈ ਕਿਸੇ ਸਿਗਰਟ ਜਾਂ ਬੀੜੀ ਜਾਂ ਕਿਸੇ ਦੇ ਸਿੱਟਣ ਨਾਲ ਨਹੀਂ ਆ। ਬੂਟਾ ਵੀ ਜਿਹੜਾ ਆ ਬਿਲਕੁਲ ਤਬਾਹ ਹੋ ਚੁੱਕਾ ਆ। ਔਰ ਮੈਂ ਤੁਹਾਨੂੰ ਅੱਗੇ ਤੋਂ ਅੱਗੇ ਲਿਜਾ ਰਿਹਾ ਆ। ਇਹ ਅੱਗ ਇੱਕ ਜਗ੍ਹਾ ਤੇ ਨਹੀਂ, ਹੁਣ ਤੁਸੀਂ ਦੇਖ ਸਕਦੇ ਹੋ ਕਿ ਮੈਂ ਸ਼ੁਰੂ ਤੋਂ ਉੱਥੋਂ ਹੋਇਆ ਔਰ ਕਾਫੀ ਜਗ੍ਹਾ ਤੇ ਲੱਗੀ ਗਈ ਹੈਗੀ ਆ। ਇਸ ਦੀ ਕੋਈ ਜਾਂਚ ਨਹੀਂ ਹੋਏਗੀ। ਆਹ ਬੂਟਾ ਦੇਖੋ, ਹਾਲੇ ਬਿਲਕੁਲ ਥੋੜਾ ਜਿਹਾ ਵੱਡਾ ਹੋਇਆ ਆ, ਇਹ ਵੀ ਲਪੇਟ 'ਚ ਆ ਗਿਆ ਆ। ਇਹ ਬੂਟਾ ਇਹ ਵੀ ਲਪੇਟ ਦੇ ਵਿੱਚ ਆਇਆ ਹੋਇਆ ਆ।
ਲੇਕਿਨ ਇਸ ਦੇ ਉੱਪਰ ਕੋਈ ਜਾਂਚ ਨਹੀਂ ਬੈਠੇਗੀ, ਕੋਈ ਕਾਰਵਾਈ ਨਹੀਂ ਹੋਏਗੀ। ਆਹ ਦੇਖੋ, ਜੜ੍ਹਾਂ ਤੋਂ ਜਿਹੜਾ ਜਲ ਚੁੱਕਾ ਹੈਗਾ ਆ, ਕਿਉਂਕਿ ਜੇਕਰ ਕੋਈ ਇੱਕ ਦਰਖਤ ਜਿਹੜਾ ਆ, ਇੱਕ ਬੂਟਾ ਆ, ਕੋਈ ਪੰਚਾਇਤ ਦਾ ਜਾਂ ਸਰਕਾਰੀ ਕਿ ਵੱਢ ਲੈਂਦਾ ਆ, ਤਾਂ ਉਸ ਦੇ ਉੱਪਰ ਕਾਨੂੰਨੀ ਕਾਰਵਾਈਆਂ ਹੁੰਦੀਆਂ ਨੇ। ਆਹ ਦਰਖਤ ਜਿਹੜਾ ਤੁਸੀਂ ਬੂਟਾ ਦੇਖ ਸਕਦੇ ਹੋ, ਅੱਗ ਦੀ ਲਪੇਟ ਵਿੱਚ ਆਇਆ ਔਰ ਸੁੱਕ ਚੁੱਕਾ ਹੈਗਾ, ਜੜ੍ਹਾਂ ਨੂੰ ਅੱਗ ਲੱਗੀ ਚੁੱਕੀ ਅੱਗ ਲੱਗੀ ਹੋਈ ਆ। ਤੁਸੀਂ ਦੇਖ ਸਕਦੇ ਆ ਢੇਰਾਂ ਦੇ ਢੇਰ ਜਿਹੜੇ ਆ, ਕਾਫੀ ਦੂਰ ਤੱਕ ਇਹ ਜਿਹੜੀ ਅੱਗ ਆ ਇਹ ਲੱਗੀ ਹੋਈ ਆ। ਹੁਣ ਇਹ ਜਾਂਚ ਕੌਣ ਕਰੇਗਾ? ਕੋਈ ਵੀ ਨਹੀਂ। ਔਰ ਆਹ ਦੇਖੋ, ਬਿਲਕੁਲ ਜੜ੍ਹਾਂ ਤੋਂ ਬੂਟਾ ਜਲ ਰਿਹਾ ਆ। ਮੈਂ ਨਜ਼ਦੀਕ ਕਰਕੇ ਦਿਖਾ ਰਿਹਾ। ਆਹ ਦੇਖੋ, ਬਿਲਕੁਲ ਜੜ੍ਹਾਂ ਨੂੰ ਅੱਗ ਲੱਗ ਚੁੱਕੀ ਆ। ਕੀ ਇਹ ਬੂਟਾ ਜਿਹੜਾ ਆ ਵੱਡਾ ਹੋ ਸਕੇਗਾ? ਨਹੀਂ। ਔਰ ਇਹ ਦੇਖੋ, ਅੱਗ ਲੱਗੀ ਹੋਈ ਆ। ਮੈਂ ਤੁਹਾਨੂੰ ਇਹ ਆ ਸਫੈਦਾ ਹੈਗਾ, ਅੱਗ ਜਿਹੜੀ ਆ ਇਹ ਕਾਫੀ ਤੇਜ਼ੀ ਦੇ ਨਾਲ ਜਿਹੜੀ ਲੱਗੀ ਹੋਈ ਹੈਗੀ ਆ। ਕੋਈ ਆ ਹੁਣ ਦੇਖੋ, ਦੁਬਾਰਾ ਫਿਰ ਇੱਥੇ ਜਿਹੜੀ ਆ ਅੱਗ ਉਹ ਮੱਗ ਚੁੱਕੀ ਹੈਗੀ ਆ। ਮੈਂ ਤੁਹਾਨੂੰ ਆ ਦਿਖਾ ਰਿਹਾ ਕਿ ਅੱਗ ਦੀਆਂ ਲਾਟਾਂ ਜਿਹੜੀਆਂ ਇਹ ਨਿਕਲ ਰਹੀਆਂ ਨੇ, ਲੇਕਿਨ ਇਸ ਦੇ ਉੱਪਰ ਕੋਈ ਸਰਕਾਰੀ ਜਾਂਚ ਨਹੀਂ ਹੋਏਗੀ, ਕੋਈ ਇਸ ਦੀ ਕਾਰਵਾਈ ਨਹੀਂ ਕਰੇਗਾ। ਕਿਸ ਨੇ ਇਹ ਅੱਗ ਲਗਾਈ ਹੈ? ਇਸ ਦਾ ਧੂੰਆਂ ਸੜਕ ਦੇ ਵਿੱਚ ਜਾ ਰਿਹਾ ਆ, ਕੋਈ ਐਕਸੀਡੈਂਟ ਦਾ ਵੀ ਕਾਰਨ ਬਣ ਸਕਦਾ ਆ, ਕੁਝ ਵੀ ਹੋ ਸਕਦਾ ਹੈਗਾ ਆ। ਤਾਪਮਾਨ ਦੇ ਵਿੱਚ ਵਾਧਾ ਕਹਿ ਰਹੇ ਨੇ ਕਿ ਕੁਦਰਤ ਕਰ ਰਹੀ ਆ, ਲੇਕਿਨ ਕੁਦਰਤ ਨਹੀਂ, ਇਹ ਜਿਹੜਾ ਵਾਧਾ ਹੈਗਾ ਆ, ਅਸੀਂ ਕੀ ਖਿਲਵਾੜ ਕਰ ਰਹੇ ਹੈਗੇ ਆ? ਜੀਵ ਜੰਤੂ ਸਾਰੇ ਜੋ ਕੁਛ ਆ, ਉਹਨਾਂ ਨੂੰ ਅਸੀਂ ਤਬਾਹ ਕਰ ਰਹੇ ਹੈਗੇ ਆ। ਔਰ ਇਹ ਤੇ ਮੈਂ ਕੋਈ ਆਪਣੇ ਕੰਮ ਮੱਲਪੁਰ ਨੂੰ ਜਾ ਰਿਹਾ ਸੀ ਤੇ ਮਹਿਰਮਪੁਰ ਦੇ ਕੋਲ ਜਿਹੜੀ ਆ ਇਹ ਅੱਗ ਜਿਹੜੀ ਆ ਉਹ ਲੱਗੀ ਹੋਈ ਹੈਗੀ ਆ, ਔਰ ਮੈਂ ਤੁਹਾਨੂੰ ਦਿਖਾ ਪਾ ਰਿਹਾ ਆ। ਇਸ ਤੇ ਕੋਈ ਜਾਂਚ ਨਹੀਂ ਕਰੇਗਾ ਕਿ ਇਹ ਅੱਗ ਕਿਸ ਨੇ ਲਗਾਈ ਆ, ਕਿਹਨਾਂ ਵੱਲੋਂ ਲਗਾਈ ਗਈ ਹੈਗੀ ਆ। ਔਰ ਮੇਰਾ ਜਿੱਧਰ ਨੂੰ ਇਸ਼ਾਰਾ ਹੈ, ਉਹ ਵੀ ਸਾਰੇ ਸੰਬੰਧਿਤ ਮਹਿਕਮਾ ਸਮਝ ਰਿਹਾ ਹੈਗਾ ਆ ਕਿ ਇਸ਼ਾਰਾ ਕਿੱਧਰ ਆ, ਕਿਹਨਾਂ ਵੱਲੋਂ ਲਗਾਈ ਗਈ ਆ ਔਰ ਇੱਥੇ ਕੌਣ ਕੰਮ ਕਰ ਰਹੇ ਆ, ਇੱਥੇ ਜਿਹੜੇ ਆ ਕਿਹੜੇ ਵਰਕਰ ਕੰਮ ਕਰ ਰਹੇ ਆ, ਇਹ ਵੀ ਪਤਾ ਆ। ਤੇ ਕੁਝ ਦਿਨ ਪਹਿਲਾਂ ਮੈਂ ਮੱਲਾ ਬੇਦੀਆਂ ਸਾਈਡ ਦੇ ਉੱਪਰ ਗਿਆ ਸੀ।
ਸ਼ੂਗਰ ਦੀ ਬਿਮਾਰੀ ਤੋਂ ਪੱਕੇ ਤੌਰ ਤੇ ਛੁਟਕਾਰਾ ਪਾਓ। ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ ਤੇ ਫੋਨ ਕਰੋ। ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ ਤੇ ਫੋਨ ਕਰੋ।
Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ।